ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਪ੍ਰੀਤ ਸਿੰਘ, JS agriculture ਤੋਂ। ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਜਿਹੜੀ ਨਵੀਂ ਵੀਡੀਓ ਬਣਾ ਰਹੇ ਹਾਂ ਇਹ 13 cultivator ਦੀ, ਇਹਦੇ ਵਿੱਚ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਚੰਗੇ ਹੋਵੋਗੇ। ਤੇ ਆਓ ਆਪਾਂ ਗੱਲ ਕਰਦੇ ਹਾਂ ਇਹ 13 cultivator ਦੀ, ਜੋ ਸਪੈਸ਼ਲ ਹੋਲੈਂਡ ਟਰੈਕਟਰ ਵਾਸਤੇ ਬਣਾਏ ਗਏ ਨੇ। ਹੋਲੈਂਡ ਵਾਲੀ ਰੰਗ ਕੀਤਾ ਗਿਆ, ਉਹੀ ਸ਼ੇਡ ਆ, ਬਲੂ ਤੇ ਵਾਈਟ ਦਾ, ਮਿਲਕੀ ਵਾਈਟ ਦਾ ਕੰਬੀਨੇਸ਼ਨ ਬਣਾਇਆ। ਤੇ ਕਿਵੇਂ ਲੱਗਿਆ ਇਹ ਕੰਬੀਨੇਸ਼ਨ, ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇ ਆਪਣੇ cultivator ਦੀ ਸਭ ਤੋਂ ਪਹਿਲਾਂ ਫਾਲੇ ਦੀ ਗੱਲ ਕਰੀ ਜਾਵੇ, ਰੇਲ ਤੇ ਕਮਾਣੀ ਦਾ ਵੇਲ ਕੇ ਬਣਾਇਆ ਹੋਇਆ ਫਾਲਾ ਪਿਆ ਬਾਈ। ਤੇ ਸੀ ਟਾਈਪ ਟੈਨਾਂ ਨੇ ਦੋਨੋਂ ਅਗਲੀ ਪਿਛਲੀਆਂ ਸੀ ਟਾਈਪ ਟੈਨਾਂ ਨੇ। ਤੇ ਵੱਟ ਵਾਲੀ ਟੈਨ ਜੇ ਨੀਚੇ ਫਸੂਗੀ ਤਾਂ ਨਟ ਤੋੜ ਕੇ ਗੋਲ ਘੁੰਮੂਗੀ। ਸਾਰਿਆਂ ਦੇ ਅੰਦਰ ਰਕਾਬ ਵਾਲੀ you clamp ਲਾਏ ਹੋਏ ਨੇ ਟੈਨਾਂ ਦੇ ਨਾਲ। ਤੇ ਬਾਕੀ ਕਿਸਾਨ ਭਰਾਵੋ, ਉੱਚੀ ਘੋੜੀ ਆ 14 ਨੰਬਰ ਟਾਇਰਾਂ ਲਈ ਆਹ ਟੌਪ ਲਿੰਕ ਆ, 16 ਲਈ ਆਹ। ਕੰਟਰੋਲ ਪੂਰੀ ਸੈਂਸਿੰਗ ਕਰੂਗਾ ਲਿਫਟ ਨੂੰ ਉਰੇ। ਤੇ ਕੋਈ ਟਰੈਕਟਰ ਲੋਡ ਨਹੀਂ ਲਊਗਾ, ਪੂਰੇ ਆਰਾਮ ਨਾਲ cultivator ਚੱਲਣਗੇ, ਕੋਈ ਧੜਕਣਗੇ ਨਹੀਂ। ਜਿੱਥੇ ਆਪਾਂ cultivator ਧਰਾਂਗੇ ਉੱਥੇ ਥਾਂ ਤੇ ਲੱਗਣਗੇ, ਕੋਈ ਅੱਗੇ ਪਿੱਛੇ ਜਾ ਕੇ ਨਹੀਂ ਲੱਗਦੇ, ਖੁੰਝੇ 'ਚ ਪੂਰੀ ਤਰ੍ਹਾਂ ਲੱਗਣਗੇ। ਤੇ ਹੁੱਕ ਲਗਾਈ ਆ ਪਿੱਛੇ ਆਪਾਂ ਨੇ ਕੋਈ ਹੈਰੋ ਪਵਾਉਣ ਵਾਸਤੇ ਤੇ ਤਕਰੀਬਨ ਸੁਹਾਗਾ ਪਾਉਣ ਵਾਸਤੇ ਮਗਰ ਕੁੰਡੇ ਲਾਏ ਗਏ ਨੇ। ਤੇ ਬਾਕੀ ਕਿਸਾਨ ਭਰਾਵੋ, ਕਲਰ ਦੀ ਫਿਨਿਸ਼ਿੰਗ ਤੁਸੀਂ ਦੇਖ ਹੀ ਰਹੇ ਹੋ, ਕਿਵੇਂ ਲੱਗਿਆ ਸਾਰਿਆਂ ਨੇ ਕਮੈਂਟ ਕਰਨਾ ਜੀ। ਤੇ ਬਾਕੀ ਤੁਸੀਂ ਆਪਣੇ ਆਰਡਰ ਮੁਤਾਬਕ, ਆਪਣੇ ਟਰੈਕਟਰ ਮੁਤਾਬਕ ਕਲਰ, ਕਿਸੇ ਤਰ੍ਹਾਂ ਦੇ ਵੀ cultivator ਮੋਡੀਫਾਈ ਕਰਵਾਉਣਾ ਚਾਹੁੰਦੇ ਆ, rotavator, ਹੋਰ ਵੀ ਆਪਾਂ ਆਈਟਮਾਂ ਬਣਾਉਂਦੇ ਆ, ਆਪਾਂ ਸਾਰੀਆਂ ਹੁਣ ਤੁਹਾਡੇ ਆਰਡਰ ਤੇ ਤਿਆਰ ਕਰਕੇ ਦਵਾਂਗੇ। ਤੇ ਆਲ ਇੰਡੀਆ ਆਪਣੀ ਡਿਲੀਵਰੀ ਆ ਕਿਤੇ ਵੀ। ਬਾਕੀ ਜਿਸ ਤਰ੍ਹਾਂ ਵੀ ਤੁਸੀਂ ਕਹੋਗੇ, ਆਪਾਂ ਉਵੇਂ ਦਾ ਤੁਹਾਨੂੰ ਮਾਡਲ ਬਣਾ ਕੇ ਜ਼ਰੂਰ ਤਿਆਰ ਕਰਕੇ ਦਵਾਂਗੇ, ਜਿਵੇਂ ਵੀ ਤੁਹਾਡੇ ਟਰੈਕਟਰ ਮੁਤਾਬਕ ਜੀ। ਤੇ ਇਹ ਸਾਡੇ cultivator ਕਿਵੇਂ ਲੱਗੇ ਤਾਂ ਸਾਰਿਆਂ ਨੇ ਜ਼ਰੂਰ ਦੱਸਣਾ ਜੀ। ਧੰਨਵਾਦ। ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਿਹੜੇ ਨਵੇਂ ਆਏ ਨੇ ਵੀਰ, ਪਲੀਜ਼ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਧੰਨਵਾਦ। ਆਹਾ ਲੈ ਮੈਂ, ਹੈਲੋ, ਫੜੀ ਉਰੇ, ਆ ਬਣਾਈ, ਲੈ ਮੈਂ ਪਾਵਾਂ।
ਹਲਕੀ ਲਿਫਟ ਚੱਕੀ, ਹਲਕੀ। ਉਹਨੂੰ ਡੰਡੇ ਨਾਲ ਕਰ। ਚੰਗਾ, ਵੀਡੀਓ ਬਣਾ ਕੇ ਭੇਜ ਦਿਓ ਚੱਲਦੇ ਦੀ। ਹੈ 2-3 ਦਿਨਾਂ ਤੱਕ ਚਲਾਇਓ, ਮਾੜੀ ਸੁੱਕ ਲੈਣ ਦਿਓ ਰੰਗ ਚੰਗੀ ਤਰ੍ਹਾਂ। ਹਾਂ।